ਤਾਂ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਸੂਬੇ ਦੇ ਵਿੱਚ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਕਿਤੇ ਦੁਕਾਨਦਾਰ ਤੋਂ ਆਈਫੋਨ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ, ਕਿਤੇ ਮੰਦਿਰਾਂ 'ਚ ਚੋਰੀ ਹੁੰਦੀ ਹੈ ਤੇ ਕਿਤੇ ਗੁਰਦੁਆਰਿਆਂ ਦੇ ਵਿੱਚ ਚੋਰੀ ਹੁੰਦੀ ਹੈ। ਇੱਥੋਂ ਤੱਕ ਕਿ ਤੁਸੀਂ ਆਪਣੇ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੋ। ਜੀ ਹਾਂ, ਇੱਕ ਘਟਨਾ ਤੁਹਾਡੇ ਨਾਲ ਜੋ ਅਸੀਂ ਸਾਂਝੀ ਕੀਤੀ ਸੀ ਕਿ ਇੱਕ ਵਿਅਕਤੀ ਹੈ ਜਿਹੜਾ ਆਪਣੇ ਘਰ ਦੇ ਵਿਹੜੇ 'ਚ ਸੋ ਰਿਹਾ ਹੁੰਦਾ ਤੇ ਉਸਦੇ ਸਿਰਹਾਣੇ ਤੋਂ ਫੋਨ ਚੱਕ ਕੇ ਚੋਰ ਨੇ ਫਰਾਰ ਹੋ ਜਾਂਦੇ ਨੇ। ਪਰ ਇਸ ਵਕਤ ਜੋ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਕਪੂਰਥਲਾ ਸ਼ਹਿਰ ਦੀ ਹੈ। ਬਿਲਕੁਲ ਕਪੂਰਥਲਾ ਸ਼ਹਿਰ ਦੇ ਵਿੱਚ ਇੱਕ ਚੋਰ ਦੇ ਵੱਲੋਂ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਜਦੋਂ ਸਕੂਟਰੀ ਦਾ ਲੌਕ ਨਹੀਂ ਖੁੱਲਦਾ ਤਾਂ ਚੋਰ ਬੜੇ ਸ਼ਾਤਿਰ ਦਿਮਾਗ ਨਾਲ ਡਿੱਕੀ ਖੋਲ ਲੈਂਦਾ ਤੇ ਉਸ ਦੇ ਵਿੱਚੋਂ ਇੰਪੋਰਟੈਂਟ ਡਾਕੂਮੈਂਟਸ ਚੱਕ ਕੇ ਫਰਾਰ ਹੋ ਜਾਂਦਾ। ਇੱਥੋਂ ਤੱਕ ਕਿ ਉਸ ਦੇ ਵਿੱਚ ਜੋ ਵੀ ਇੰਪੋਰਟੈਂਟ ਸਮਾਨ ਪਿਆ ਹੁੰਦਾ, ਸਾਰਾ ਚੱਕ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਤੇ ਘਟਨਾ ਹੈ ਜਿਹੜੀ ਸਾਰੀ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਨਕਦੀ ਵੀ ਸੀ। ਪਰ ਇਸ ਤੋਂ ਪਹਿਲਾਂ ਜਾਣ ਲੈਂਦੇ ਹਾਂ ਕਿ ਚੋਰ ਕਿਸ ਤਰ੍ਹਾਂ ਚੋਰੀ ਕਰਦਾ ਹੈ। ਦਰਅਸਲ ਇੱਕ ਨੌਜਵਾਨ ਆਪਣੇ ਦੋਸਤ ਨੂੰ ਮਿਲਣ ਆਉਂਦਾ ਤੇ ਉਸਦੇ ਘਰ ਦੇ ਬਾਹਰ ਐਕਟਿਵਾ ਖੜੀ ਕਰ ਦਿੰਦਾ। ਉਸ ਤੋਂ ਬਾਅਦ ਚੋਰ ਆਉਂਦਾ ਹੈ ਤੇ ਲੌਕ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਉਸ ਤੋਂ ਲੌਕ ਨਹੀਂ ਖੁੱਲਦਾ, ਲੌਕ ਨਹੀਂ ਟੁੱਟਦਾ, ਤਾਂ ਉਹ ਡਿੱਕੀ ਖੋਲ੍ਹਦਾ ਤੇ ਉਸ ਦੇ ਵਿੱਚੋਂ ਜਿਹੜੇ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਨੇ ਚੱਕ ਕੇ ਫਰਾਰ ਹੋ ਜਾਂਦਾ ਹੈ। ਤੇ ਨੌਜਵਾਨ ਵੱਲੋਂ ਦੱਸਿਆ ਜਾਂਦਾ ਹੈ ਕਿ ਉਸ ਦੇ ਵਿੱਚ ਜਿਹੜੀ ਨਕਦੀ ਵੀ ਹੈ ਉਹ ਵੀ ਚੋਰ ਵੱਲੋਂ ਚੋਰੀ ਕਰ ਲਈ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਕੌਣ ਜ਼ਿੰਮੇਵਾਰ ਹੋ ਸਕਦਾ ਹੈ, ਪ੍ਰਸ਼ਾਸਨ ਜਾਂ ਉਸ ਨੌਜਵਾਨ ਦੀ ਲਾਪਰਵਾਹੀ। ਤਾਂ ਹੁਣ ਤੁਸੀਂ ਕਿਤੇ ਵੀ ਸੁਰੱਖਿਅਤ ਮਹਿਸੂਸ ਹੈ ਜਿਹੜਾ ਨਹੀਂ ਕਰ ਸਕਦੇ, ਤੁਹਾਡੀਆਂ ਜਿਹੜੀਆਂ ਮੁੱਖ ਚੀਜ਼ਾਂ ਨੇ ਉਹ ਵੀ ਗਾਇਬ ਚੋਰ ਨੇ ਜਿਹੜੇ ਉਹ ਕਰ ਸਕਦੇ ਨੇ। ਤਾਂ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਸੂਬੇ ਦੇ ਵਿੱਚ ਦਿਨ ਦਿਹਾੜੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਕਿਤੇ ਦੁਕਾਨਦਾਰ ਤੋਂ ਆਈਫੋਨ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ, ਕਿਤੇ ਮੰਦਿਰਾਂ 'ਚ ਚੋਰੀ ਹੁੰਦੀ ਹੈ ਤੇ ਕਿਤੇ ਗੁਰਦੁਆਰਿਆਂ ਦੇ ਵਿੱਚ ਚੋਰੀ ਹੁੰਦੀ ਹੈ। ਇੱਥੋਂ ਤੱਕ ਕਿ ਤੁਸੀਂ ਆਪਣੇ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੋ। ਜੀ ਹਾਂ, ਇੱਕ ਘਟਨਾ ਤੁਹਾਡੇ ਨਾਲ ਜੋ ਅਸੀਂ ਸਾਂਝੀ ਕੀਤੀ ਸੀ ਕਿ ਇੱਕ ਵਿਅਕਤੀ ਹੈ ਜਿਹੜਾ ਆਪਣੇ ਘਰ ਦੇ ਵਿਹੜੇ 'ਚ ਸੋ ਰਿਹਾ ਹੁੰਦਾ ਤੇ ਉਸਦੇ ਸਿਰਹਾਣੇ ਤੋਂ ਫੋਨ ਚੱਕ ਕੇ ਚੋਰ ਨੇ ਫਰਾਰ ਹੋ ਜਾਂਦੇ ਨੇ। ਪਰ ਇਸ ਵਕਤ ਜੋ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਕਪੂਰਥਲਾ ਸ਼ਹਿਰ ਦੀ ਹੈ। ਬਿਲਕੁਲ ਕਪੂਰਥਲਾ ਸ਼ਹਿਰ ਦੇ ਵਿੱਚ ਇੱਕ ਚੋਰ ਦੇ ਵੱਲੋਂ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਜਦੋਂ ਸਕੂਟਰੀ ਦਾ ਲੌਕ ਨਹੀਂ ਖੁੱਲਦਾ ਤਾਂ ਚੋਰ ਬੜੇ ਸ਼ਾਤਿਰ ਦਿਮਾਗ ਨਾਲ ਡਿੱਕੀ ਖੋਲ ਲੈਂਦਾ ਤੇ ਉਸ ਦੇ ਵਿੱਚੋਂ ਇੰਪੋਰਟੈਂਟ ਡਾਕੂਮੈਂਟਸ ਚੱਕ ਕੇ ਫਰਾਰ ਹੋ ਜਾਂਦਾ। ਇੱਥੋਂ ਤੱਕ ਕਿ ਉਸ ਦੇ ਵਿੱਚ ਜੋ ਵੀ ਇੰਪੋਰਟੈਂਟ ਸਮਾਨ ਪਿਆ ਹੁੰਦਾ, ਸਾਰਾ ਚੱਕ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਤੇ ਘਟਨਾ ਹੈ ਜਿਹੜੀ ਸਾਰੀ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਨਕਦੀ ਵੀ ਸੀ। ਪਰ ਇਸ ਤੋਂ ਪਹਿਲਾਂ ਜਾਣ ਲੈਂਦੇ ਹਾਂ ਕਿ ਚੋਰ ਕਿਸ ਤਰ੍ਹਾਂ ਚੋਰੀ ਕਰਦਾ ਹੈ। ਦਰਅਸਲ ਇੱਕ ਨੌਜਵਾਨ ਆਪਣੇ ਦੋਸਤ ਨੂੰ ਮਿਲਣ ਆਉਂਦਾ ਤੇ ਉਸਦੇ ਘਰ ਦੇ ਬਾਹਰ ਐਕਟਿਵਾ ਖੜੀ ਕਰ ਦਿੰਦਾ। ਉਸ ਤੋਂ ਬਾਅਦ ਚੋਰ ਆਉਂਦਾ ਹੈ ਤੇ ਲੌਕ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਉਸ ਤੋਂ ਲੌਕ ਨਹੀਂ ਖੁੱਲਦਾ, ਲੌਕ ਨਹੀਂ ਟੁੱਟਦਾ, ਤਾਂ ਉਹ ਡਿੱਕੀ ਖੋਲ੍ਹਦਾ ਤੇ ਉਸ ਦੇ ਵਿੱਚੋਂ ਜਿਹੜੇ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਨੇ ਚੱਕ ਕੇ ਫਰਾਰ ਹੋ ਜਾਂਦਾ ਹੈ। ਤੇ ਨੌਜਵਾਨ ਵੱਲੋਂ ਦੱਸਿਆ ਜਾਂਦਾ ਹੈ ਕਿ ਉਸ ਦੇ ਵਿੱਚ ਜਿਹੜੀ ਨਕਦੀ ਵੀ ਹੈ ਉਹ ਵੀ ਚੋਰ ਵੱਲੋਂ ਚੋਰੀ ਕਰ ਲਈ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਵਿੱਚ ਕੌਣ ਜ਼ਿੰਮੇਵਾਰ ਹੋ ਸਕਦਾ ਹੈ, ਪ੍ਰਸ਼ਾਸਨ ਜਾਂ ਉਸ ਨੌਜਵਾਨ ਦੀ ਲਾਪਰਵਾਹੀ। ਤਾਂ ਹੁਣ ਤੁਸੀਂ ਕਿਤੇ ਵੀ ਸੁਰੱਖਿਅਤ ਮਹਿਸੂਸ ਹੈ ਜਿਹੜਾ ਨਹੀਂ ਕਰ ਸਕਦੇ, ਤੁਹਾਡੀਆਂ ਜਿਹੜੀਆਂ ਮੁੱਖ ਚੀਜ਼ਾਂ ਨੇ ਉਹ ਵੀ ਗਾਇਬ ਚੋਰ ਨੇ ਜਿਹੜੇ ਉਹ ਕਰ ਸਕਦੇ ਨੇ।